ਉਹ ਮਿਲਦੇ ਮੌਤ ਨੂੰ ਗਲੀ ਚੋਂ ਹਾਰ ਪਾ ਕੇ, ਜੀਵਨ ਵਿੱਚ ਨਹੀਂ ਉਹਨਾਂ ਦੀ ਹਾਰ ਵੇਖੀ। ਝੋਲੀ ਜਿਹਦੀ ਸ਼ਹੀਦਾਂ ਦੇ ਫੁੱਲ ਪਾਉਂਦੇ, ਉਸ ਕੌਮ ਦੇ ਬਾਗੀ ਬਹਾਰ ਵੇਖੀ, ਉਸ ਕੌਮ ਦੇ ਬਾਗੀ ਬਹਾਰ ਵੇਖੀ।
ਹੋ ਹੋ ਕਿਹਾ ਤੇਗ ਲਿਸ਼ਕਾਏ ਗੁਰਬਖਸ਼ ਸਿੰਘ ਨੇ, ਕਿਹਾ ਤੇਗ ਲਿਸ਼ਕਾਏ ਗੁਰਬਖਸ਼ ਸਿੰਘ ਨੇ, ਹੋ ਜੋ ਮਰਨ ਦੇ ਲਈ ਤਿਆਰ ਸਿੰਘੋ, ਹੋ ਜੋ ਮਰਨ ਦੇ ਲਈ ਤਿਆਰ ਸਿੰਘੋ। ਹੋ
ਅੱਜ ਸਿੰਘ ਅਖਵਾਉਣਾ ਸਫਲ ਕਰਨਾ, ਅੱਜ ਸਿੰਘ ਅਖਵਾਉਣਾ ਸਫਲ ਕਰਨਾ, ਦਿਓ ਧਰਮ ਉੱਤੋਂ ਸੀਸ ਵਾਰ ਸਿੰਘੋ, ਦਿਓ ਧਰਮ ਉੱਤੋਂ ਸੀਸ ਵਾਰ ਸਿੰਘੋ।
ਹੋ।
ਹੋਇਆ ਕੀ ਜੇ ਅਸੀਂ ਹਾਂ ਬਹੁਤ ਥੋੜੇ, ਹੋਇਆ ਕੀ ਜੇ ਅਸੀਂ ਹਾਂ ਬਹੁਤ ਥੋੜੇ, ਵੈਰੀ ਚੜਿਆ ਕਈ ਹਜ਼ਾਰ ਸਿੰਘੋ, ਵੈਰੀ ਚੜਿਆ ਕਈ ਹਜ਼ਾਰ ਸਿੰਘੋ।
ਨਾਲ ਚਮਕੌਰ ਵਿੱਚ ਲੜਨ ਵਾਲੇ, ਲੜਨ ਵਾਲੇ, ਲੜਨ ਵਾਲੇ ਲੱਖਾਂ ਨਾਲ ਚਮਕੌਰ ਵਿੱਚ ਲੜਨ ਵਾਲੇ ਅਸਾਂ, ਉਹ ਹਾਂ ਅਜੀਤ ਜੁਝਾਰ ਸਿੰਘ ਅਸਾਂ, ਉਹ ਹਾਂ ਅਜੀਤ ਜੁਝਾਰ ਸਿੰਘ।
ਸਾਡੇ ਸਾਹਮਣੇ ਅੜੇ ਮਜ਼ਾਲ ਕਿਸ ਦੀ, ਸਾਡੇ ਸਾਹਮਣੇ ਅੜ ਜੇ ਮਕਾਲ ਕਿਸ ਦੀ, ਚੱਲੇ ਕਾਲ ਵੀ ਨਾ ਸਾਡੇ ਵਾਰ ਸਿੰਘੋ, ਚੱਲੇ ਕਾਲ ਵੀ ਨਾ ਸਾਡੇ ਵਾਰ ਸਿੰਘੋ।
ਬੱਦਲੀ ਜਾ ਲੁਕੇ ਸ਼ਰਮ ਖਾ ਕੇ ਬਿਜਲੀ, ਬੱਦਲੀ ਜਾ ਲੁਕੇ ਸ਼ਰਮ ਖਾ ਕੇ ਸਾਡੀ ਚਮਕਦੀ ਵੇਖ ਤਲਵਾਰ ਸਿੰਘੋ, ਸਾਡੀ ਚਮਕਦੀ ਵੇਖ ਤਲਵਾਰ ਸਿੰਘੋ।
ਲਾਹੋ ਚਾਅ ਅੱਜ ਜੰਗ ਦੇ ਦੁਸ਼ਮਣਾਂ ਦੇ, ਦੁਸ਼ਮਣਾਂ ਦੇ, ਦੁਸ਼ਮਣਾਂ ਦੇ, ਲਾਹੋ ਚਾਅ ਅੱਜ ਜੰਗ ਦੇ ਦੁਸ਼ਮਣਾਂ ਦੇ ਵੈਰੀ, ਮਾਰੋ ਲਲਕਾਰ ਲਲਕਾਰ ਸਿੰਘੋ।
ਸੀਤਲ ਗਾਉਣਗੇ ਕੌਮੀ ਪਰਵਾਨਿਆਂ ਦੀ, ਸੀਤਲ ਗਾਉਣਗੇ ਕੌਮੀ ਪਰਵਾਨਿਆਂ ਦੀ, ਜੁਗਾਂ ਤੀਕ ਪਿੱਛੋਂ ਢਾਡੀ ਵਾਰ ਸਿੰਘੋ, ਜੁਗਾਂ
ਤੀਕ ਪਿੱਛੋਂ ਢਾਡੀ ਵਾਰ ਸਿੰਘੋ, ਯੁੱਗਾਂ।
ਪਿੱਛੋਂ ਢਾਡੀ ਵਾਰ ਸਿੰਘੋ।
ਅਸੀਂ ਵਾਰਸ ਹਾਂ ਹਿੰਦ ਦੀ ਆਤਮਾ ਦੇ, ਪੂਜਾ ਕੀਤੀ ਜਾਂਦੀ ਆ ਜਿਹਦੀ ਨਿਹੰਗ ਬਣ ਕੇ। ਅਸੀਂ ਵਾਰਸ ਹਾਂ ਹਿੰਦ ਦੀ ਆਤਮਾ ਦੇ, ਪੂਜਾ ਕੀਤੀ ਜਾਂਦੀ ਆ ਜਿਹਦੀ ਨਿਹੰਗ ਬਣ ਕੇ। ਕਦੇ ਚਰਖੜੀਆਂ ਤੇ, ਕਦੇ ਸੂਲੀ ਤੇ, ਕਦੇ ਤੀਰ ਬਣ ਕੇ, ਕਦੇ ਤਫੰਗ ਬਣ ਕੇ। ਮੌਤ ਸੁੰਦਰ ਸੁਹਾਗਣ ਹੈ ਖਾਲਸੇ ਦੀ, ਜਿਉਂਦੀ ਅੱਗ ਬਣ ਕੇ, ਮਰਦੀ ਸੰਗ ਬਣ ਕੇ। ਉਧਰ ਤੀਜੀਆਂ ਲਾਵਾਂ ਦਾ ਹੋਇਆ ਪਾਠ ਸ਼ੁਰੂ। ਇੱਧਰ ਬਾਬਾ ਗੁਰਬਖਸ਼ ਸਿੰਘ ਹੱਥ ਦੇ ਵਿੱਚ ਫੜ ਕੇ ਬਰਛਾ, ਉਹਨਾਂ ਨੇ ਬਹੁਤ ਜ਼ੋਰਦਾਰ ਹੱਲਾ ਸਾਧ ਸੰਗਤ ਜਹਾਨ ਖਾਨ ਦੀ ਫੌਜ ਵੱਲ ਕੀਤਾ। ਬੰਦੂਕਾਂ ਵਾਲੀ ਟੁਕੜੀ, ਜਹਾਨ ਖਾਨ ਫੌਜ ਟੁਕੜੀ ਬੈਰੀ ਦਾ ਚੜ੍ਹ ਕੇ ਆਇਆ ਤੇ ਖਾਲਸਾ ਭਾਜੀ ਮੋੜਦਾ ਪਿਆ। ਬਹੁਤ ਮੈਦਾਨੇ ਜੰਗ ਦੇ ਵਿੱਚ ਬਾਬਾ ਗੁਰਬਖਸ਼ ਸਿੰਘ ਹੁਣਾਂ ਦੇ, ਇਹ ਰਤਨ ਸਿੰਘ ਭੰਗੂ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਲਿਖਦਾ ਗੱਲ ਕਿ ਬਾਬਾ ਗੁਰਬਖਸ਼ ਸਿੰਘ ਹੁਣਾਂ ਦੇ ਪੂਰੇ ਸਰੀਰ ਦੇ ਵਿੱਚ ਛੇਕ ਹੋਣ ਲੱਗ ਗਏ ਆ। ਮਾਨੋ ਜਿਹੜੀ ਭਾਈ ਕਨਈਆ ਸਿੰਘ ਕੋ ਮਸ਼ਕ ਸੀ ਨਾ, ਜਿਵੇਂ ਮਸ਼ਕ ਦੇ ਵਿੱਚ ਛੇਕ ਹੋਣ ਲੱਗ ਜਾਵੇ ਤੇ ਪਾਣੀ ਡੁੱਲਣ ਲੱਗ ਜਾਵੇ, ਐਵੇਂ ਬਾਬਾ ਗੁਰਬਖਸ਼ ਸਿੰਘ ਹੋਣਾਂ ਦਾ ਹੁਣ ਲਹੂ ਸਤਿਗੁਰੂ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਦੀ ਪਰਿਕਰਮਾ ਦੇ ਵਿੱਚ ਥੱਲੇ ਡੁੱਲਦਾ ਪਿਆ। ਤਾਂ ਵੀ ਬਾਬਾ ਗੁਰਬਖਸ਼ ਸਿੰਘ ਸੱਚੇ ਬਾਬਾ ਗੁਰਬਖਸ਼ ਸਿੰਘ ਨਿਹੰਗ ਆਪਣੇ ਬਾਕੀ ਬਚੇ ਸਿੰਘਾਂ ਨੂੰ ਲੈ ਕੇ ਸਾਹਮਣੇ ਆਏ। ਜਹਾਨ ਖਾਨ ਦੀ ਫੌਜ ਸਾਹਮਣੇ ਆਉਂਦੀ ਹੈ। ਗੁਰੂ ਕੇ ਸਿੰਘ ਮੈਦਾਨੇ ਜੰਗ ਦੇ ਵਿੱਚ ਡਟ ਕੇ, ਕੋਈ ਕੇਸਰੀ ਦਮਾਲੇ ਵਾਲਾ, ਕੋਈ ਕੇਸਰੀ ਬਾਣੇ ਵਾਲਾ ਸਿੰਘ, ਕੋਈ ਸਫੈਦ ਬਾਣੇ ਵਾਲਾ ਤੇ ਨੀਲੇ ਬਾਣੇ ਵਾਲਾ, ਤੇ ਬਾਬਾ ਗੁਰਬਖਸ਼ ਸਿੰਘ ਆਪ ਅੱਜ ਸਫੈਦ ਬਾਣਾ ਪਾ ਕੇ ਆਏ। ਲਹੂ ਦੇ ਨਾਲ ਬਾਬਾ ਗੁਰਬਖਸ਼ ਸਿੰਘ ਹੋਣਾਂ ਦਾ ਉਹ ਜਿਹੜਾ ਬਾਣਾ ਹੈ ਉਹ ਲਹੂ ਦੇ ਨਾਲ ਲਾਲ ਹੋ ਗਿਆ। ਬਾਬਾ ਗੁਰਬਖਸ਼ ਸਿੰਘ ਅੱਗੇ ਹੋਏ, ਜਹਾਨ ਖਾਨ ਫੌਜ ਦੀ ਟੁਕੜੀ ਅੱਗੇ ਹੋਈ। ਬਾਬਾ ਗੁਰਬਖਸ਼ ਸਿੰਘ ਹੋਣਾਂ ਦੇ ਪੂਰੇ ਸਰੀਰ ਦੇ ਵਿੱਚੋਂ ਲਹੂ ਦੀ ਰੱਤ ਚੱਲਦੀ ਆ ਤੇ ਜਹਾਨ ਖਾਨ ਕਹਿੰਦਾ ਹਲੇ ਵੀ ਵਕਤ ਹੈ, ਅਸੀਂ ਇਕੱਲੇ ਨਹੀਂ ਆਏ, ਅਹਿਮਦ ਸ਼ਾਹ ਅਬਦਾਲੀ ਨਾਲ ਆਇਆ, ਅਫਗਾਨ ਦੀ ਫੌਜ ਨਾਲ ਆਈ ਹੈ, ਲਾਹੌਰ ਦੀ ਫੌਜ ਨਾਲ ਆਈ ਹੈ, ਲਾਹੌਰ ਤੋਂ ਅੱਗੇ ਅੰਮ੍ਰਿਤਸਰ ਦੇ ਜਿੰਨੇ ਇਲਾਕੇ ਆ ਫੌਜ ਆਈ ਆ। ਤੁਸੀਂ ਈਨ ਮੰਨ ਜਾਓ, ਉਹ ਤੁਸੀਂ ਤੀਹ, ਤੁਹਾਡੇ ਤੀਹ ਦੇ ਵਿੱਚੋਂ ਅੱਧੇ ਸਿੰਘ ਸ਼ਹੀਦ ਹੋ ਗਏ, ਸਾਡੇ ਤਾਂ ਤੀਹ ਹਜ਼ਾਰ ਹੈ, ਤੁਹਾਡਾ ਵੱਡਾ ਨੁਕਸਾਨ ਹੋਊਗਾ। ਬਾਬਾ ਗੁਰਬਖਸ਼ ਸਿੰਘ ਨਿਹੰਗ ਦੇ ਸਾਹਮਣੇ ਜਦੋਂ ਜਹਾਨ ਖਾਨ ਨੇ ਇੰਨੀ ਗੱਲ ਆਖੀ, ਕਹਿਣ ਲੱਗੇ ਸੁਣ, ਸਾਨੂੰ ਪਾਤਸ਼ਾਹ ਨੇ ਮਾਣ ਦਿੱਤਾ ਹੈ, ਅਸੀਂ ਸਵਾ ਲੱਖ ਦੇ ਬਰਾਬਰ ਹੈ। ਸਿੰਘ ਆਪਣੇ ਆਪ ਨੂੰ ਕਦੇ ਇਕੱਲਾ ਨਹੀਂ ਕਹਿੰਦੇ ਹੁੰਦੇ। ਅੱਜ ਪੰਜਾਬ ਦੇ ਵਿੱਚੋਂ ਬੋਲੀ ਉੱਡ ਗਈ, ਜੇ ਕੋਈ ਪੁੱਛੇ ਨਾ ਦਸਤਾਰ ਵਾਲੇ ਨੂੰ ਕਿੰਨੇ ਜਾਣੇ ਆਉਣੇ ਆ ਉਹ ਪਰਿਵਾਰ ਦੇ ਜਾਂ ਕਿੰਨੇ ਤੋਂ ਆਉਣਾ, ਤੇ ਸਾਡੇ ਵਾਲੇ ਕਹੀ ਜਾਣਗੇ ਮੈਂ ਇਕੱਲਾ ਆਉਣਾ। ਕੱਲਾ ਕੁੱਲਾ ਨਹੀਂ ਕਹਿੰਦੇ ਹੁੰਦੇ ਸਿੰਘ। ਸਿੰਘ ਤਾਂ ਇੱਕੋ ਗੱਲ ਆਉਂਦੇ ਹੁੰਦੇ ਵੀ ਮੈਂ ਸਵਾ ਲੱਖ ਹੈ, ਆ ਸਵਾ ਲੱਖ ਦਾ ਮਾਣ ਆ ਸਾਨੂੰ, ਤੇਰੀ ਤੀਹ ਹਜ਼ਾਰ ਆ, ਸਾਨੂੰ ਕੱਲੇ ਕੱਲੇ ਨੂੰ ਹਜ਼ਾਰ ਆਉਂਦਾ ਪਿਆ। ਆ ਸਾਹਮਣੇ ਮੈਦਾਨੇ ਜੰਗ ਦੇ ਵਿੱਚ ਜਹਾਨ ਖਾਨ ਹੱਥ 'ਚ ਫੜ ਕੇ ਤੇਗ ਸਾਹਮਣੇ ਹੋਇਆ। ਇੱਧਰ ਬਾਬਾ ਗੁਰਬਖਸ਼ ਸਿੰਘ ਨਿਹੰਗ ਲੈ ਕੇ ਆਪਣੇ ਬਾਕੀ ਬਚੇ ਸਿੰਘਾਂ ਨੂੰ ਜਹਾਨ ਖਾਨ ਦੀ ਫੌਜ ਦੀ ਟੁਕੜੀ ਦੇ ਸਾਹਮਣੇ ਹੋਏ। ਔਰ ਜਿੱਧਰੋਂ ਆਪਾਂ ਦਰ ਪਰ ਦਰਵਾਜ਼ੇ ਦੇ ਵਿੱਚੋਂ ਨਿਕਲ ਕੇ ਪਰਕਰਮਾ ਦੇ ਵਿੱਚੋਂ ਦਰਬਾਰ ਸਾਹਿਬ ਨੂੰ ਮੱਥਾ ਟੇਕਣ ਜਾਂਦੇ ਆ ਨਾ, ਅਕਾਲ ਤਖਤ ਸਾਹਿਬ ਦਾ ਜਿਹੜਾ ਬੁੰਗਾ ਜਿੱਥੇ ਹੁਣ ਢਾਡੀ ਸਿੰਘ ਲੱਗਦੇ, ਜਿੱਥੇ ਨਿਸ਼ਾਨ ਸਾਹਿਬ ਹੈ, ਉੱਥੇ ਆ ਗਏ ਬਾਬਾ ਗੁਰਬਖਸ਼ ਸਿੰਘ। ਉਧਰ ਚੌਥੀ ਲਾਮ ਦਾ ਪਾਠ ਸ਼ੁਰੂ ਹੋ ਗਿਆ ਅਕਾਲ ਬੁੰਗੇ ਦੇ ਉਧਰ, ਇੱਧਰ ਸਿੰਘਾਂ ਨੇ ਵਿਆਹ ਧਰਿਆ ਸ਼ਹੀਦੀ ਵਾਲਾ, ਸ਼ਹੀਦੀ ਗਾਨੇ ਵਾਲੇ। ਅਕਾਲ ਬੁੰਗੇ ਦੇ ਉੱਤੇ ਚੌਥੀ ਲਾਮ ਦਾ ਪਾਠ ਉੱਚੀ ਉੱਚੀ ਪਾਠੀ ਸਿੰਘਾਂ ਨੇ ਗਾਉਣਾ ਸ਼ੁਰੂ ਕੀਤਾ। ਬਾਬਾ ਗੁਰਬਖਸ਼ ਸਿੰਘ ਨਿਹੰਗ ਧਿਆ ਕੇ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਆ ਬਾਬਾ ਗੁਰਬਖਸ਼ ਸਿੰਘ ਨਿਹੰਗ ਹੋਏ ਮੂਹਰੇ, ਨਗਾਰੇ ਤੇ ਪਈਆਂ ਚੋਟਾਂ, ਸਿੰਘਾਂ ਨੇ ਛੱਡਤਾ ਸਤਿ ਸ਼੍ਰੀ ਅਕਾਲ ਦਾ ਜਕਾਰਾ। ਉਹਦੇ ਦੰਦ ਕੜੀਚੇ ਫੁੱਲ ਟੁੱਕੇ, ਉਹਦੇ ਮੱਥੇ ਦਾ ਰੋਹ ਜਾਗਿਆ, ਉਹਦੇ ਮੱਥੇ ਤੇ ਪਈਆਂ ਅਣਖ ਦੀਆਂ ਤਿਉੜੀਆਂ, ਡੌਲੇ ਫੜ ਕੇ ਨਿਹੰਗ ਸਿੰਘ ਦਾ ਖੂਨ ਡਬਲ ਸਪੀਡ ਦਾ ਤੋੜਿਆ। ਪੜਿਆ ਬਾਬਾ ਗੁਰਬਖਸ਼ ਸਿੰਘ ਨਿਹੰਗ ਨੇ ਦਕਾਲੰਗ ਪਰਨਾਸੀ ਦਿਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਪੜਿਆ ਬਾਬਾ ਗੁਰਬਖਸ਼ ਸਿੰਘ ਨਿਹੰਗ ਨੇ ਰੋਗਣ ਤੇ ਅਰ ਸੋਗਣ ਤੇ ਜਲ ਜੋਗਨ ਤੇ ਬਹੁ ਭਾਂਤ ਬਚਾਵੈ ਛਤਰ ਨੇਕ ਚਲਾਵਤ ਕਾਪ ਤਉ ਤਨ ਏਕ ਨਾ ਲਾਗਨ ਪਾਵੈ। ਬਾਬਾ ਗੁਰਬਖਸ਼ ਸਿੰਘ ਨਿਹੰਗ ਨੇ ਦਿੱਤਾ ਵਾਚਾ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਆ ਸੱਚ ਜੁਗਾ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਕਰਕੇ ਗੁਰੂ ਕਲਗੀਧਰ ਮਹਾਰਾਜ ਨੂੰ ਯਾਦ, ਕਰਕੇ ਚਮਕੌਰ ਸਾਹਿਬ ਨੂੰ ਯਾਦ, ਆ ਮੁੱਠੀ ਭਰ ਸਿੰਘਾਂ ਨੇ ਅਬਦਾਲੀ ਦੀ ਫੌਜ ਉੱਤੇ ਕਰਾਰਾ ਵਾਰ ਹੈ।
ਹੋ ਥੋੜੇ ਸਿੰਘ ਟੱਕਰੇ ਦੇ ਵੇਖ ਗਏ ਹੋ। ਸਤਿਗੁਰੂ ਮੇਰੇ ਕਲਗੀ ਵਾਲਿਆ ਆਖਦਿਆਂ ਮਾਲਕਾ ਜੀ ਓਟਾਂ ਤੇਰੀਆਂ।
ਥੋੜੇ ਸਿੰਘ ਟੱਕਰੇ ਤੇ ਵੇਖੇ, ਥੋੜੇ ਸਿੰਘ ਟੱਕਰੇ ਤੇ ਅੱਲਾ ਬੋਲਿਆ ਦੁਰਾਨੀਆਂ ਵਗਾਰੇ, ਵੀਹ ਪੰਜੀ ਸਭੋ ਦਸਮੇਸ਼ ਦੇ। ਵੀਹ ਪੰਜੀ ਕੀ ਸ਼ੇਰ ਦਸਮੇਸ਼ ਦੇ ਦੀਨ ਦੇ ਲੱਖੇ ਹਜ਼ਾਰ, ਨਾਰੇ ਲਾਏ ਦੋ ਪਾਸਿਆਂ ਤੋਂ ਯੋਧਿਆਂ। ਨਾਰੇ ਲਾਏ ਦੋਹਾਂ ਪਾਸਿਆਂ ਤੋਂ ਯੋਧਿਆਂ, ਅਲੀ ਅਲੀ ਕਰਤਾਰ ਕਰਤਾਰ, ਦੋਹੇ ਰਣਬੀਰ ਆਮੋ ਸਾਹਮਣੇ। ਦੋਹੇ ਰਣਬੀਰ ਆਮੋ ਸਾਹਮਣੇ, ਪਾਉਂਦੇ ਪਕੜ ਹਥਿਆਰ, ਝੁੰਡ ਪਰਵਾਨਿਆਂ ਦੇ ਆਣ ਕੇ। ਲੱਥ ਝੁੰਡ ਪਰਵਾਨਿਆਂ ਦੇ ਆਣ ਕੇ, ਜੋਤ ਬਣ ਗਈ ਤਲਵਾਰ, ਘੁੰਡ ਮੁਖੋਂ ਚੁੱਕਿਆ ਜਾਂ ਮੌਤ ਨੇ। ਘੁੰਡ ਮੁਖੇ ਤੋਂ ਚੁੱਕਿਆ ਜਾਂ ਮੌਤ ਨੇ, ਕਹਿ ਕਈ ਬੇਲੀ ਸਰਦਾਰ, ਕਈਆਂ ਹੱਸ ਹੱਸ ਵਾਰੀਆਂ ਜ਼ਬਾਨੀਆਂ।
ਕਈਆਂ ਹੱਸ ਹੱਸ ਵਾਰੀਆਂ ਹੋਏ ਦਿਲਾਂ ਦੇ ਨਹੀਂ
ਜਵਾਨੀਆਂ ਸਿਰਾਂ ਦੇ ਵਪਾਰ।
ਰੰਗੀ ਗਈ ਮਈ ਹੋ ਮੇਰੀ ਦਾਦ, ਰੰਗੀ ਗਈ ਰਣ ਭੂਮੀ ਨਾਲ।
ਰੱਬ ਦਾ।